ਉਹਨੇ ਜਦੋਂ ਪੇਪਰ ਤੇ ਸ਼ਾਹੀ ਦੇ ਉੱਤੇ ਦੋ ਅੱਖਰ ਲਿਖੇ ਤੇ ਔਰੰਗਜ਼ੇਬ ਨੂੰ ਜਾ ਕੇ ਉਹਨਾਂ ਫੜਾਤੀ ਵੀ ਆਹ ਤੁਹਾਡੇ ਪਿਤਾ ਸ਼ਾਹਜਹਾਨ ਨੇ ਦੋ ਅੱਖਰ ਲਿਖੇ ਆ। ਹੁਣ ਉਹ ਜੋ ਅੱਖਰ ਸੀ ਉਹ ਤੇ ਉਹਨੇ ਪੜ੍ਹੇ ਵੀ ਮੇਰੇ ਪਿਤਾ ਨੇ ਮੇਰੇ ਵਾਸਤੇ ਲਿਖੇ ਵੀ ਪੁੱਤ ਔਰੰਗਜ਼ੇਬ, ਵੀ ਮੇਰੇ ਵਾਸਤੇ ਪਾਣੀ ਦੀ ਥੋੜ੍ਹੀ ਜਿਹੀ ਮਿਕਦਾਰ ਵਧਾ ਦੇ, ਵੀ ਪੌਣੇ ਗਲਾਸ ਨਾਲ ਮੇਰੀ ਗੱਲ ਥੋੜ੍ਹਾ ਬਣਦੀ ਆ। ਵੀ ਦਿਹਾੜੀ 'ਚ ਪਿਆਸ ਲੱਗਦੀ, ਮੈਂ ਪੌਣੇ ਗਲਾਸ ਨੂੰ ਦੋ ਤਿੰਨਾਂ ਹਿੱਸਿਆਂ, ਚੌਂ ਹਿੱਸਿਆਂ 'ਚ ਪੀਨਾ ਵਾਂ। ਤੇ ਉਹਦਾ ਅੱਗੇ ਜਵਾਬ ਸੀ, ਉਹਨੇ ਵੀ ਲਿਖ ਕੇ ਭੇਜਿਆ। ਉਹ ਆਂਹਦਾ, ਮੇਰੇ ਪਿਤਾ ਨੂੰ ਕਹੋ ਵੀ ਜਿਹੜੀ ਸਿਆਹੀ ਨਾਲ ਤੂੰ ਮੈਨੂੰ ਲਿਖ ਕੇ ਭੇਜਿਆ ਨਾ, ਇਹ ਸਿਆਹੀ ਬੁੱਲ੍ਹਾਂ ਨਾਲ ਲਾ ਕੇ ਆਪਣੀ ਪਿਆਸ ਬੁਝਾ ਲਾ, ਪਾਣੀ ਤੈਨੂੰ ਪੌਣਾ ਗਲਾਸ ਹੀ ਮਿਲਣਾ। ਉਹਨੇ ਫਿਰ ਅਗਲੀ ਗੱਲ ਇੱਕ ਹੋਰ ਲਿਖ ਕੇ ਭੇਜੀ ਸ਼ਾਹਜਹਾਨ ਨੇ। ਕਿਹੜੀ ਭਲਾ? ਉਹ ਆਂਹਦਾ, ਮੇਰੇ ਪੁੱਤ ਨੂੰ ਇੱਕ ਸੁਨੇਹਾ ਦੇ ਦਿਓ ਫਿਰ ਹੋਰ, ਵੀ ਪੁੱਤ, ਜਿਹੜੇ ਤਖਤ ਤੇ ਅੱਜ ਤੂੰ ਬੈਠਾ, ਇਸ ਤਖਤ ਤੇ ਕਦੀ, ਬੋਲੋ ਜੀ, ਮੈਂ ਬੈਠਾ ਸੀ ਤੇ ਮੇਰੇ 'ਚ ਏਡੀ ਪਾਵਰ ਸੀ ਕਿ ਭਾਰਤ ਦੇਸ਼ ਦੀਆਂ ਨਦੀਆਂ ਦਾ ਪਾਣੀ ਮੇਰੀਆਂ ਫੌਜਾਂ ਨੱਕਾ ਲਾ ਕੇ, ਬੰਨ੍ਹ ਲਾ ਕੇ ਮੇਰੇ ਮਹੱਲਾਂ ਤੱਕ ਲਿਆ ਸਕਦੀਆਂ ਸੀ। ਏਡੀ ਵੱਡੀ ਮੈਂ ਸਲਤਨਤ ਦਾ ਮਾਲਕ ਸੀ। ਪਰ ਅੱਜ ਕੁਦਰਤ ਦਾ ਪੁੱਠਾ ਗੇੜ ਵੇਖ ਲਾ, ਨਦੀਆਂ, ਨਾਲਿਆਂ, ਦਰਿਆਵਾਂ ਦਾ ਮਾਲਕ ਇਸ ਦੇਸ਼ ਦਾ ਅੱਜ ਇੱਕ ਗਲਾਸ ਪਾਣੀ ਨੂੰ ਤੜਫ ਰਿਹਾ ਈ। ਤੇ ਪੁੱਤ, ਰਹਿਣਾ ਤੂੰ ਵੀ ਇਸ ਤਖਤ ਤੇ ਸਦਾ ਨਹੀਂ ਆ। ਬੋਲੋ ਪਿਆਰਿਓ, ਰਹਿਣਾ ਤੂੰ ਵੀ ਇਸ ਤਖਤ ਤੇ ਸਦਾ ਨਹੀਂ। ਹਕੂਮਤਾਂ ਆਉਂਦੀਆਂ ਨੇ, ਰਾਜ ਕਰਦੀਆਂ ਨੇ, ਉਹ ਇੱਕੋ ਹਕੂਮਤ ਦਾ ਬਾਦਸ਼ਾਹ ਜਿਹੜਾ ਸਦਾ ਰਹਿੰਦਾ, ਉਹ ਕਿਹੜਾ? ਕੋਊ ਹਰ ਸਮਾਨ ਨਹੀਂ ਰਾਜਾ। ਔਰੰਗਜ਼ੇਬ ਨੂੰ ਉਦੋਂ ਇਹ ਲੱਗਦਾ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ, ਤੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦੇ ਬੋਲ ਬੜੇ ਪਿਆਰੇ ਸੀ। ਉਹ ਕਹਿੰਦੇ, ਔਰੰਗਜ਼ੇਬ, ਤੇਰੇ ਕੋਲ ਸਭ ਕੁਝ ਹੈ, ਤੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਸਭ ਕੁਝ ਹੈ, ਮੇਰੇ ਕੋਲ ਈਮਾਨ ਹੈ। ਮੈਂ ਜਿੱਤ ਕੇ ਵੀ ਹਾਰ ਗਿਆ, ਮੈਂ ਹਾਰ ਕੇ ਵੀ ਜਿੱਤ ਗਿਆ, ਤੂੰ ਜਿੱਤ ਕੇ ਵੀ ਹਾਰ ਗਿਆ। ਇਹ ਸ਼ਬਦ ਸੀ ਜਿਹੜੇ ਔਰੰਗਜ਼ੇਬ ਨੂੰ ਅਖੀਰ ਮੰਜੇ ਤੇ ਲੰਮਾ ਪਾ ਗਏ। ਪਾਤਸ਼ਾਹ ਜੀ ਕਹਿੰਦੇ, ਬੰਦਿਆ, ਝੁਕ ਕੇ ਰਹਿ, ਸਮੇਂ ਦਾ ਕੋਈ ਪਤਾ ਨਹੀਂ। ਪਰ ਮੈਂ ਗੱਲ ਬੇਨਤੀ ਕਰ ਰਿਹਾ ਸੀ ਕਿ ਵਾਰੀ ਬਲਿਹਾਰੀ ਜਾਵਾਂ ਨਿੱਤ ਉਹਦੀ ਸ਼ਾਨ ਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁੱਛ ਬੰਦਾ ਏ। ਅੱਡੋ ਅੱਡ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ, ਕੀਤੀ ਏ ਸਫਾਈ ਸੋਹਣਾ ਫੇਰ ਫੇਰ ਰੰਦਾ ਏ। ਕਹਿੰਦੇ ਉਹਨੇ ਕੱਲੀ ਕੱਲੀ ਹੱਡੀ ਜੋੜ ਕੇ ਨਾ, ਆਪਾਂ ਘਰ 'ਚ ਮਿਸਤਰੀ ਲਾਈਏ ਨਾ, ਬੜਾ ਰੰਦਾ ਫੇਰੇ, ਉਹਦੇ ਕੋਲ ਵੀ ਕੋਈ ਨਾ ਕੋਈ ਛਿਲਤ ਰਹਿ ਜਾਂਦੀ ਹੈ ਦਰਵਾਜ਼ੇ ਤੇ, ਜਾਂ ਹੱਥ ਫੇਰੀਏ ਨਾ ਬਾਅਦ 'ਚ, ਤੇ ਆਪਾਂ ਕਹਿੰਦੇ ਮਾੜੀ ਜਿਹੀ ਛਿਲਤ ਵੱਜਦੀ ਆ ਜੇ ਹੱਥ 'ਚ, ਇੱਥੋਂ ਜੋ ਪੂਰਾ ਰੇਗਮਾਲ ਨਹੀਂ ਮਾਰਿਆ ਤੂੰ, ਰਗੜੀ ਨਹੀਂ ਲੱਕੜ ਚੰਗੀ ਤਰ੍ਹਾਂ। ਕਹਿੰਦੇ ਰੱਬ ਨੇ ਕਿੱਦਾਂ ਦਾ ਰੇਗਮਾਲ ਮਾਰਿਆ ਹੋਊਗਾ, ਤੁਸੀਂ ਆਪਣੀਆਂ ਬਾਹਾਂ ਤੇ ਹੱਥ ਫੇਰ ਕੇ ਵੇਖੋ, ਕੋਈ ਛਿਲਤ ਨਹੀਂ ਵੱਜਦੀ। ਕੀਤੀ ਏ ਸਫਾਈ ਸੋਹਣਾ ਫੇਰ ਫੇਰ ਰੰਦਾ ਏ, ਬਾਹਰੋਂ ਸੋਹਣਾ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ। ਇਹਦੀ ਪੈਕਿੰਗ ਕਿੱਡੀ ਕਮਾਲ ਦੀ ਆ ਵੀ ਨੱਕ ਲਾਤਾ, ਅੱਖਾਂ ਲਾਤੀਆਂ, ਚਮੜੀ ਬਣਾਤੀ, ਐਨ ਸੋਹਣਾ ਜਿਹਾ ਸਰੀਰ ਬਣਾਤਾ, ਪਰ ਵਿੱਚ ਭਰ ਦਿੱਤਾ ਮਾਲ ਗੰਦਾ ਏ। ਬਾਹਰੋਂ ਪੈਕਿੰਗ ਕਮਾਲ ਦੀ ਆ, ਪਰ ਅੰਦਰ ਗੰਦਗੀ ਦਾ ਢੇਰ ਹੈ।
ਬਾਹਰੋਂ ਸੋਹਣਾ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਵਿੱਚ ਭਰ ਦਿੱਤਾ ਮਾਲ ਗੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤੇ ਬੰਦਾ ਚੰਗਾ। ਜੇ ਤੇ ਬੰਦਾ ਉਹਦਾ ਹੋ ਕੇ ਬੰਦਗੀ ਕਰੇ, ਫੇਰ ਤੇ ਉਹਦਾ ਕੋਈ ਮੁਕਾਬਲਾ ਨਹੀਂ। ਤੇ ਬੰਦਗੀ ਬਗੈਰ ਬੰਦਾ ਗੰਦਗੀ ਤੋਂ ਗੰਦਾ ਏ। ਜੇ ਤੇਰੇ ਕੋਲ ਬੰਦਗੀ ਹੈ ਨਹੀਂ, ਰੱਬ ਦੀ ਯਾਦ ਹੈ ਨਹੀਂ, ਫਿਰ ਪਾਤਸ਼ਾਹ ਕਹਿੰਦੇ ਗੰਦਗੀ ਦੇ ਢੇਰ ਤੋਂ ਵੱਧ ਕੇ, ਬੋਲੋ ਸਾਰੇ, ਤੇ ਕੁਝ ਨਹੀਂ। ਗਾਥਾ ਬਾਣੀ ਪੜ੍ਹੀਏ ਨਾ ਗੁਰੂ ਗ੍ਰੰਥ ਸਾਹਿਬ 'ਚ, ਗਾਥਾ ਬਾਣੀ, ਤੇ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਰਪੂਰ ਪੁਹਪ, ਪੁਹਪ ਕਹਿੰਦੇ ਫੁੱਲ ਨੂੰ, ਕਰਪੂਰ ਕੀ ਆ? ਸੁਗੰਧੀ। ਕਪੂਰ ਲਾਉਣਾ, ਕੇਸਰ ਲਾਉਣਾ, ਇਹ ਸੁਗੰਧੀਆਂ ਨੇ। ਕਹਿੰਦੇ ਕਰਪੂਰ ਪੁਹਪ ਸੁਗੰਧਾ, ਪੁਹਪ ਮੀਨਿੰਗ ਫੁੱਲ ਹੋ ਗਿਆ, ਫੁੱਲ ਦੀ ਸੁਗੰਧੀ ਲਾ ਲਓ, ਕੇਸਰ ਦੀ ਲਾ ਲਓ, ਕਪੂਰ ਦੀ ਲਾ ਲਓ, ਜਿੰਨੇ ਵੀ ਪਰਫਿਊਮ ਲੋਕ ਲਾਉਂਦੇ ਅੱਜ ਕੱਲ੍ਹ ਜੋ ਵੀ ਆ। ਕਹਿੰਦੇ ਜਦੋਂ ਤੱਕ ਤੇਰੇ ਤਨ ਤੋਂ ਪਰਾਂ ਪਈ ਆ ਨਾ ਚੀਜ਼, ਇਹ ਤੋਂ ਸੁਗੰਧੀ ਆਉਂਦੀ ਆ। ਜਦੋਂ ਇਹ ਚੀਜ਼ਾਂ ਤੇਰੇ ਤਨ ਨਾਲ ਸਪਰਸ਼ ਕਰਦੀਆਂ, ਇਹਦੇ ਵਿੱਚੋਂ ਵੀ ਬਦਬੂ ਆਉਣ ਲੱਗ ਪੈਂਦੀ ਹੈ। ਕਰਪੂਰ ਪੁਹਪ ਸੁਗੰਧਾ ਪਰਸ ਮਨੁੱਖ ਦੇਹੰ ਮਲੀਨੰ, ਮਨੁੱਖ ਦੀ ਦੇਹ ਦੇ ਨਾਲ ਜਦੋਂ ਸਪਰਸ਼ ਕਰਦੀ ਹੈ, ਉਹ ਵੀ ਮਲੀਨ ਹੋ ਜਾਂਦੀ। ਕਹਿੰਦੇ ਮਜਾ ਰੁਦਰ ਦੁਰਗੰਧਾ ਨਾਨਕ ਅਥ ਗਰਭੇਣ ਅਗਿਆਨਣੋ, ਮਿੱਝ ਨਾਲ, ਗੰਦ ਨਾਲ, ਖੂਨ ਨਾਲ ਇਹ ਭਰੀ ਪਈ ਦੇਹ ਉੱਤੇ ਜਦੋਂ ਬੰਦਾ ਗੱਲ ਕਰਦਾ, ਐਦਾਂ ਛਾਤੀ ਤੇ ਹੱਥ ਮਾਰ ਕੇ ਕਰਦਾ। ਪਾਤਸ਼ਾਹ ਕਹਿੰਦੇ ਮਾਣ ਕਾਹਤੇ ਕਰਦਾ ਗੰਦਗੀ ਦੀ ਪੋਟਲੀ ਤੇ? ਜਦੋਂ ਐਕਸੀਡੈਂਟ ਹੁੰਦਾ, ਆਪਾਂ ਜਦੋਂ ਪੋਸਟਮਾਰਟਮ ਕਿਤੇ ਕਰਾਉਣ ਜਾਈਏ, ਬੰਦਾ ਕਹਿੰਦਾ ਯਾਰ ਉਹੀ ਆ ਜਿਹਨੂੰ ਅਸੀਂ ਜਿਹੜਾ ਮਿੱਟੀ ਨਹੀਂ ਸੀ ਲੱਗਣ ਦਿੰਦਾ ਕਦੀ, ਆ ਪੰਡ 'ਚ ਬੰਨ੍ਹ ਕੇ ਲਿਆਉਣਾ ਪਿਆ ਸਾਨੂੰ। ਗੁਰਦੇਵ ਜੀ ਕਹਿੰਦੇ ਕੀ ਆ ਤੂੰ, ਕਾਹਤੇ ਮਾਣ ਕਰਦਾ? ਸ਼ੁਕਰਾਨਾ ਕਰਿਆ ਕਰੋ ਉਸ ਦਾਤਾ ਦਾ। ਸੱਚਿਆ ਪਾਤਸ਼ਾਹ ਮੈਂ ਤੇਰਾ ਧੰਨਵਾਦ ਕਰਦਾ, ਜਿੰਨੀ ਵਾਰ ਕਰਾਂ ਉਨਾ ਥੋੜ੍ਹਾ ਹੈ। ਜਿਹੜਾ ਦਿਨ ਮਿਲਿਆ ਮੈਨੂੰ, ਸਵੇਰੇ ਉੱਠ ਕੇ ਅਰਦਾਸ ਕਰ, ਸੱਚਾ ਪਾਤਸ਼ਾਹ ਜੇ ਮੈਨੂੰ ਇੱਕ ਦਿਨ ਦਿੱਤਾ, ਮੈਨੂੰ ਜ਼ਿੰਦਗੀ ਜਿਊਣ ਦਾ ਤਰੀਕਾ ਦਿਓ, ਮੈਂ ਕਿਸੇ ਦਾ ਕੁਝ ਵਿਗਾੜ ਨਾ ਸਕਾਂ, ਮੈਂ ਕਿਸੇ ਦਾ ਕੁਝ ਸਵਾਰਾਂ, ਮੈਂ ਕਿਸੇ ਦਾ ਭਲਾ ਕਰ ਸਕਾਂ, ਮੈਂ ਜ਼ਿੰਦਗੀ ਵਧੀਆ ਜੀਉ ਸਕਾਂ। ਕੁਦਰਤ ਕੀਮਤ ਨਾ ਜਾਣੀਐ, ਉਹਦੀ ਕੁਦਰਤ ਦੀ ਕੀਮਤ ਨਹੀਂ ਦੱਸੀ ਜਾ ਸਕਦੀ। ਵੱਡਾ ਜਦੋਂ ਆਪਾਂ ਹਸਪੀਟਲ ਮਰੀਜ਼ ਨੂੰ ਲੈ ਕੇ ਜਾਂਦੇ ਹਾਂ, ਜਦੋਂ ਦਵਾਈਆਂ ਦਾ ਬਿੱਲ ਬਣਾ ਕੇ ਦਿੰਦੇ ਆ ਨਾ, 15 ਦਿਨ ਮਹੀਨਾ ਮਰੀਜ਼ ਰਵੇ ਤੇ ਵਿੱਚ ਆਕਸੀਜਨ ਦਾ ਬਿੱਲ ਵੀ ਹੁੰਦਾ। ਜਿਹੜਾ ਪੜ੍ਹਿਆ ਲਿਖਿਆ ਪਰਿਵਾਰ ਦਾ ਮੈਂਬਰ ਉਹ ਆਕਸੀਜਨ ਦਾ ਬਿੱਲ ਵੀ ਪੜ੍ਹਦਾ ਵੀ ਕਿੰਨੇ ਸਿਲੰਡਰ ਲੱਗੇ ਆ। ਉਹ ਕਹਿੰਦਾ ਆਕਸੀਜਨ ਦਾ ਇੰਨਾ ਬਿੱਲ ਬਣ ਗਿਆ। ਤੇ ਜੇ ਘਰ ਦੇ ਮੁਖੀ ਨੂੰ ਦੱਸੇ ਕਿ ਤੂੰ ਮਹੀਨਾ ਇੱਕ ਰਿਹਾ ਤੇ ਇੰਨੇ ਦੀ ਆਕਸੀਜਨ ਲੱਗੀ ਤੈਨੂੰ ਬੰਦੇ ਦੀ ਬਣਾਈ, ਹੁਣ ਹੀ ਧੰਨਵਾਦ ਕਰ ਰੱਬ ਦਾ, ਇੰਨਿਆਂ ਸਾਲਾਂ 'ਚ ਰੱਬ ਦੀ ਆਕਸੀਜਨ ਦਾ ਇੱਕ ਦਿਨ ਵੀ ਪੈਸਾ ਨਹੀਂ ਦੇਣਾ ਪਿਆ ਆਪਾਂ ਨੂੰ।
ਇੱਕ ਵੀ। ਆਹ ਹਵਾ ਲੈ ਰਹੇ ਆ, ਰੱਬ ਦੀ ਆਕਸੀਜਨ ਵਰਤ ਰਹੇ ਆਪਾਂ। ਰੁੱਖ ਕਿਉਂ ਲਾਉਂਦੇ ਹੁੰਦੇ ਸੀ ਪੁਰਾਣੇ ਬਜ਼ੁਰਗ ਜੀ ਘਰਾਂ 'ਚ, ਖੇਤਾਂ 'ਚ? ਰੁੱਖ ਕਿਉਂ ਲਾਉਂਦੇ ਹੁੰਦੇ ਸੀ? ਉਹ ਇਸੇ ਕਰਕੇ ਲਾਉਂਦੇ ਸੀ ਵੀ ਜਿਹੜੇ ਰੁੱਖ ਵਾ, ਇਹ ਸਾਡੇ ਮਿੱਤਰ ਵਾ। ਸਾਡੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਇਲਾਕੇ 'ਚ ਕਿੰਨੇ ਰੁੱਖ ਲਵਾਏ ਉਹਨਾਂ ਨੇ। ਉਹਨਾਂ ਰੁੱਖਾਂ ਨੂੰ ਸਾਂਭਣ ਵਾਸਤੇ ਪਾਣੀ ਵੀ ਗੱਡੀਆਂ ਸਪੈਸ਼ਲ ਭੇਜਦੇ ਆ। ਤੇ ਪਰ ਕਈ ਸਾਡੇ ਜਦੋਂ ਕਣਕ ਨੂੰ, ਫਸਲ ਨੂੰ ਸਾੜਦੇ, ਨਾਲ ਰੁੱਖ ਵੀ ਸਾੜ ਦਿੰਦੇ ਆ। ਅਸੀਂ ਕਈ ਵਾਰੀ ਕਈ ਵੇਖੋ, ਕਈਆਂ ਨੂੰ ਸਮਝਾਉਣ ਜਾਓ ਤੇ ਉਹ ਕਹਿੰਦੇ, "ਕੀ ਕਰੀਏ ਜੀ ਹੁਣ, ਅਸੀਂ ਹੁਣ ਰੁੱਖਾਂ ਦੇ ਬੰਨੇ ਬੰਨੇ ਬੈਠੇ ਥੋੜ੍ਹਾ ਰਹਿਣਾ।" ਇਹ ਨਹੀਂ ਵੇਂਹਦੇ ਵੀ ਜਿਹੜੇ ਰੁੱਖ ਵਾ, ਇਹ ਸਾਡੇ ਮਿੱਤਰ ਵਾ, ਇਹ ਸਾਡੇ ਮਿੱਤਰ ਵਾ, ਸਾਡੇ ਸਭ ਤੋਂ ਪਿਆਰੇ ਮਿੱਤਰ ਰੁੱਖ ਵਾ। ਉਹ ਸਾਨੂੰ ਜੀਵਨ ਦਿੰਦੇ ਆ। ਰੁੱਖ ਸਾਨੂੰ ਫਰੈਸ਼ ਹਵਾ ਦਿੰਦੇ ਆ, ਗੰਦੀ ਹਵਾ ਖਿੱਚੀ ਜਾਂਦੇ ਆ ਤੇ ਫਰੈਸ਼ ਹਵਾ ਸਾਨੂੰ ਦਿੰਦੇ ਆ। ਫੇਰ ਵੀ ਨਹੀਂ ਸਮਝ ਆ ਰਹੀ ਕਿ ਤੈਨੂੰ ਇਹ ਕਲੀਨ ਕਰਕੇ ਦੇ ਰਹੇ ਆ, ਬਿਲਕੁਲ ਸਾਫ਼, ਤੇਰਾ ਮਿੱਤਰ ਆ ਸਭ ਤੋਂ ਵੱਡਾ ਦਰਖਤ। ਪਰ ਗੱਲ ਇਹ ਆ ਪਿਆਰਿਓ, ਸਾਡੇ ਗੁਰੂ ਸਾਹਿਬ ਨੇ ਵਾਤਾਵਰਨ ਤੇ ਬਹੁਤ ਵੱਡਾ ਕੰਮ ਕੀਤਾ ਸੀ। ਅੱਜ ਲੋੜ ਆ ਸਾਨੂੰ, ਜਿਹਨੂੰ ਅਸੀਂ ਪੌਣ ਗੁਰੂ ਪਾਣੀ ਪਿਤਾ ਕਹਿੰਦੇ ਆ, ਧਰਤੀ ਵਧੀਆ ਰੱਖੀਏ, ਪਾਣੀ ਸਾਫ਼ ਸੁਥਰਾ ਰੱਖੀਏ, ਘਰਾਂ ਵਿੱਚ ਪਾਣੀ ਦੀ ਵਰਤੋਂ ਕੰਟਰੋਲ ਨਾ ਕਰੀਏ। ਟੂਟੀ ਖੁੱਲ੍ਹੀ ਹੋਵੇ, ਕਿਸੇ ਦੀ ਖੁੱਲ੍ਹੀ ਹੋਵੇ, ਗੱਡੀ ਡਾਹ ਕੇ ਰਾਹ 'ਚ ਬੰਦ ਕਰਨ ਦੀ ਕੋਸ਼ਿਸ਼ ਕਰੋ। ਕੋਈ ਟਿਊਬਵੈੱਲ ਖੁੱਲ੍ਹਾ ਹੋਵੇ, ਦੋ ਬੂੰਦਾਂ ਵੀ ਪਾਣੀ ਦੀਆਂ, ਭਾਵੇਂ ਕਈ ਵਾਰੀ ਅਸੀਂ ਅਣਗਹਿਲੀ, ਧਰਮ ਇਹ ਧਰਮ ਸਿਖਾਉਂਦਾ ਸਾਨੂੰ। ਮੰਨ ਲਓ ਆ ਮੇਰੇ ਸਿਰ ਤੇ ਪੱਖਾ ਚੱਲ ਰਿਹਾ, ਮੈਂ ਕਿਸੇ ਸਰਾਂ 'ਚ ਗਿਆ ਵਾਂ, ਮੈਂ ਉੱਦਾਂ ਪੱਖਾ ਚੱਲਦਾ ਵੇਖਿਆ ਤੇ ਬੰਦ ਕਰਾਂ। ਜੇ ਐਦਾਂ ਹਰ ਬੰਦਾ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇਗਾ, ਤਰੱਕੀ ਕਰੇਗਾ। ਸਾਰੇ ਲੋਕ ਬੇਈਮਾਨ ਨਹੀਂ ਹੈਗੇ, ਇਸ ਦੇਸ਼ ਵਿੱਚ ਲੋਕ ਇਮਾਨਦਾਰ ਵੀ ਹੈਗੇ ਆ। ਵੇਖਿਆ ਨਾ, ਆਹ ਕੱਲ੍ਹ ਦੀ ਗੱਲ ਹੀ ਆ, ਜਿਹੜੀ ਉਹ ਨਿਊਜ਼ ਆ ਰਹੀ ਸੀ, ਇੱਕ ਰੋਡਵੇਜ ਦੇ ਵਿੱਚ ਇੱਕ ਮਾਤਾ ਦਾ ਕੋਈ ਬੈਗ ਰਹਿ ਗਿਆ, ਜਿਹਦੇ 'ਚ ਕੁਝ ਪੈਸੇ ਤੇ ਸੋਨਾ ਸੀ, ਕੰਡਕਟਰ ਨੇ ਵਾਪਸ ਕੀਤੇ ਨੇ। ਵਿਦੇਸ਼ਾਂ ਵਿੱਚ ਸਾਡੇ ਬਹੁਤ ਬੱਚਿਆਂ ਨੇ ਟੈਕਸੀ ਚਲਾਉਂਦਿਆਂ ਨੇ ਗੋਰਿਆਂ ਦੇ ਡਾਲਰ ਟੈਕਸੀਆਂ 'ਚ ਰਹਿ ਗਏ, ਵਾਪਸ ਕਰਕੇ ਆਏ। ਮੈਂ ਕਈ ਵਾਰੀ ਸੋਚਦਾ, ਇਹੋ ਜਿਹੇ ਇਮਾਨਦਾਰ ਬੰਦਿਆਂ ਸਿਰ ਤੇ ਹੀ ਦੁਨੀਆ ਤੁਰੀ ਫਿਰਦੀ ਹੈ, ਨਹੀਂ ਤੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਜੇ ਉਹਨਾਂ ਦੇ ਵੱਸ ਸਭ ਕੁਝ ਪੈ ਜੇ, ਉਹ ਤਾਂ ਦੁਨੀਆ ਫਨਾਹ ਹੋ ਜਾਂਦੀ ਹੁਣ ਨੂੰ। ਜਿਹੜੇ ਇਮਾਨਦਾਰ ਬੰਦੇ ਨੇ, ਜਿਹੜੇ ਬੰਦੇ ਸੱਚੀ ਸੁੱਚੀ ਕਿਰਤ ਕਰਦੇ ਆ, ਆਪਣਾ ਵਿਗਾੜ ਕੇ ਵੀ ਕਿਸੇ ਦਾ ਸਵਾਰਦੇ ਆ, ਉਹਨਾਂ ਸਿਰ ਤੇ ਇਹ ਦੁਨੀਆ ਖਲੋਤੀ ਹੋਈ ਆ। ਤੇ ਸੱਚ ਹੈ, ਆਓ ਆਪਣਾ ਕਿਰਦਾਰ ਵਧੀਆ ਬਣਾਈਏ, ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰੀਏ। ਜਿੱਥੇ ਵੀ ਹੈਗੇ ਆ, ਘਰਾਂ ਵਿੱਚ ਵੀ ਪਾਣੀ ਨੂੰ ਬੜੇ ਸੰਜਮ ਨਾਲ ਵਰਤੀਏ, ਨਹੀਂ ਤੇ ਆਉਣ ਵਾਲੀਆਂ ਨਸਲਾਂ ਵਾਸਤੇ, ਸੱਚੀ ਗੱਲ ਹੈ, ਇਹ ਵੀ ਇੱਕ ਸਾਨੂੰ ਚੰਗੀ ਸੇਵਾ ਕਰਨ ਦੀ ਲੋੜ ਆ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੇ ਜਾਈਏ ਆਪਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਫ਼ ਸੁਥਰੀ ਹਵਾ ਦੇ ਜਾਈਏ। ਜਿੱਥੇ ਵੀ ਆਪਾਂ ਬੈਠੇ ਆ, ਆਪਾਂ ਤੇ ਭਾਗਾਂ ਵਾਲੇ ਆ, ਧਰਤੀ 'ਚੋਂ ਪਾਣੀ ਮਿਲਦਾ ਸਾਨੂੰ। ਵਿਦੇਸ਼ਾਂ ਵਿੱਚ ਕਈ ਐਸੇ ਏਰੀਆ ਜਿੱਥੇ ਧਰਤੀ ਦਾ ਪਾਣੀ ਨਹੀਂ ਪੀਂਦੇ, ਉਹ ਸਨੋ ਦਾ ਪਾਣੀ, ਬਰਫ਼ ਦਾ ਪਾਣੀ ਇਕੱਠਾ ਕਰਦੇ ਆ, ਉਹੀ ਪੀਣ ਲਈ, ਉਹੀ ਕੱਪੜੇ ਧੋਣ ਲਈ, ਉਹੀ ਘਰਾਂ ਦੇ ਕੰਮਾਂ ਲਈ ਵਰਤਦੇ, ਫਸਲ ਲਈ ਵੀ ਈਵਨ ਬਾਰਿਸ਼ ਦਾ ਪਾਣੀ ਹੀ ਸਟੋਰ ਕਰਕੇ ਵਰਤਦੇ ਆ। ਆਪਣਾ ਤੇ ਸੂਬਾ ਹੀ, ਆਪਣਾ ਤੇ ਦੇਸ਼ ਹੀ ਐਡਾ ਕਮਾਲ ਦਾ ਸੀ, ਆਪਾਂ ਧਰਤੀ ਦੇ ਵਿੱਚੋਂ ਮਿੱਠਾ ਪਾਣੀ ਕੱਢ ਕੱਢ ਕੇ ਪੀਂਦੇ ਆ। ਵੱਖਰੀ ਗੱਲ ਹੈ ਕਿ ਰੇਹਾਂ ਸਪਰੇਆਂ ਨੇ ਹੌਲੀ ਹੌਲੀ ਇਹਨੂੰ ਵੀ ਗੰਧਲਾ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਹੈ। ਜਿੰਨੇ ਜੋਗੇ ਆ ਇਹਨੂੰ ਸਾਫ਼ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ, ਤਾਂ ਕਿ ਅਸੀਂ ਇਸੇ ਨੂੰ ਆਖਿਆ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਸਰਬੱਤ ਦੇ ਭਲੇ ਵਿੱਚ ਸਾਨੂੰ ਸਾਰਿਆਂ ਨੂੰ ਸਾਧ ਸੰਗਤ ਜੀ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ। ਤੋ ਹਜ਼ੂਰ ਅਖੀਰ ਤੇ ਸਮਝਾਉਂਦੇ ਨੇ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ। ਉਹ ਬਹੁਤ ਵੱਡਾ ਹੈ, ਵੇਪਰਵਾਹ ਹੈ। ਵੇਪਰਵਾਹ ਤੇ ਲਾਪਰਵਾਹ ਵਿੱਚ ਫਰਕ ਹੈ। ਲਾਪਰਵਾਹ ਔਗਣ ਹੈ, ਵੇਪਰਵਾਹ ਗੁਣ ਹੈ। ਜ਼ਿੰਦਗੀ 'ਚ ਵੇਪਰਵਾਹ ਰਹਿਣਾ, ਲਾਪਰਵਾਹ ਨਹੀਂ ਹੋਣਾ। ਅੱਜ ਲਾਪਰਵਾਹੀ ਹੋ ਰਹੀ ਹੈ, ਬੇਪਰਵਾਹ ਰਹੋ ਆਪਣੇ ਰੱਬ ਦੇ ਹੁੰਦਿਆਂ। ਸਤਿਗੁਰ ਮੇਰਾ ਬੇਮੁਹਤਾਜ, ਜ਼ਿੰਦਗੀ 'ਚ ਬੇਮੁਹਤਾਜ ਰਹਿਣਾ ਆਪਣੇ ਗੁਰੂ ਦੇ ਹੁੰਦਿਆਂ। ਸਤਿਗੁਰ ਮੇਰਾ ਸੱਚਾ ਸਾਜ। ਤੋ ਹਜ਼ੂਰ ਇੱਥੇ ਸਮਝਾਉਂਦੇ ਨੇ, ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹ, ਕਰ ਬੰਦੇ ਤੂੰ ਬੰਦਗੀ। ਸਾਰੇ ਬੋਲੋ, ਕਰ ਬੰਦੇ ਤੂੰ। ਕਿੰਨੀ ਦੇਰ ਮਹਾਰਾਜ ਕਹਿੰਦੇ? ਜਿੱਚਰ ਘਟ ਮੈਂ ਸਾਹ। ਜਦੋਂ ਤੱਕ ਤੇਰੇ ਘਟ ਵਿੱਚ ਸਾਹ ਚੱਲਦਾ ਨਾ, ਜਦੋਂ ਤੱਕ ਤੂੰ ਸਵਾਸ ਲੈਣਾ, ਉਦੋਂ ਤੱਕ ਉਸ ਦੀ ਇਬਾਦਤ ਕਰ, ਹਰ ਵਕਤ ਉਸ ਮਾਲਕ ਦਾ ਸ਼ੁਕਰਾਨਾ ਕਰ। ਤੂੰ ਸਮਰੱਥ, ਤੁਸੀਂ ਸਮਰੱਥ ਹੋ, ਅਕਥ, ਤੁਸੀਂ ਨਾ ਕਥੇ ਜਾਣ ਵਾਲੇ ਹੋ। ਤੁਮ ਸਮਰੱਥ ਅਕਥ ਅਗੋਚਰ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੋ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਆ ਜਿਹੜੀ ਮੇਰੀ ਜੀਉ ਹੈ, ਜਿੰਦ ਹੈ, ਪਿੰਡ ਹੈ, ਸਰੀਰ ਹੈ, ਹੇ ਮਾਲਕ ਜੀ, ਇਹ ਸਭ ਕੁਝ ਤੁਹਾਡੀ ਰਾਸ ਹੈ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਤੁਹਾਡੀ ਰਹਿਮ ਨਾਲ, ਤੁਹਾਡੀ ਮਿਹਰ ਨਾਲ, ਤੁਹਾਡੀ ਰਹਿਮਤ ਨਾਲ ਹੀ ਮੈਂ ਸੁਖੀ ਹੋਇਆ ਵਾਂ। ਸਦਾ ਨਾਨਕ ਕੀ ਅਰਦਾਸ। ਮੇਰੀ ਤੁਹਾਡੇ ਅੱਗੇ ਇੱਕ ਅਰਦਾਸ ਹੈ ਕਿ ਹੇ ਸੱਚਿਆ ਪਾਤਸ਼ਾਹ, ਮੇਰੀ ਜ਼ਿੰਦਗੀ ਖੂਬਸੂਰਤ ਬਣੇ। ਪਰਿਵਾਰ ਨੇ ਆਪਣੇ ਬੱਚਿਆਂ ਦੀ ਖੁਸ਼ੀ ਵਾਸਤੇ, ਆਪਣੇ ਪਰਿਵਾਰ ਦੀ ਖੁਸ਼ੀ ਵਾਸਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ ਘਰ ਦੇ ਵਿੱਚ ਇੱਕ ਗੁਰਮਤਿ ਸਮਾਗਮ ਉਲੀਕਿਆ ਹੈ, ਜਿਸ ਵਿੱਚ ਤੁਸੀਂ ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਨਿਵਾਸੀ, ਇਲਾਕਾ ਨਿਵਾਸੀ, ਨਗਰ ਪੰਚਾਇਤ, ਜਿੰਨੇ ਵੀ ਤੁਸੀਂ ਸੱਜਣ, ਮਿੱਤਰ, ਭੈਣ, ਭਰਾ, ਦੋਸਤ ਜੁੜ ਕੇ ਬੈਠੇ ਹੋ, ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ, ਸਾਡੇ ਘਰਾਂ 'ਚ ਗੁਰਮਤਿ ਆਵੇ। ਅਸੀਂ ਮਨਮਤ ਨੂੰ ਹੂੰਝ ਕੇ ਆਪਣੇ ਪਰਿਵਾਰਾਂ ਵਿੱਚੋਂ ਬਾਹਰ ਕੱਢੀਏ, ਨਸ਼ਿਆਂ ਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤ, ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਆਪਣੇ ਘਰਾਂ 'ਚ ਸੋਹਣੀਆਂ ਕਿਤਾਬਾਂ ਰੱਖੋ, ਘਰਾਂ 'ਚ ਬਾਣੀ ਦੀਆਂ ਸੈਂਚੀਆਂ ਪੋਥੀਆਂ ਰੱਖੋ, ਆਪ ਪੜ੍ਹਨ ਦੀ ਆਦਤ ਪਾਓ, ਚੰਗਾ ਸੁਣਨ ਦੀ ਆਦਤ ਪਾਓ, ਚੰਗੀ ਸੰਗਤ ਕਰੀਏ। ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਆਪਣੀ ਜ਼ਿੰਦਗੀ ਚੰਗੇ vichar ਲੈ ਕੇ ਆਉਣਾ, ਚੰਗੇ ਖਿਆਲ ਲੈ ਕੇ ਆਉਣਾ, ਇਹ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ, ਕਿਉਂਕਿ ਅਸੀਂ ਜਦੋਂ ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀਆਂ ਵਿਚਾਰਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਂਦੇ ਹਾਂ, ਤਾਂ ਸਾਡੀ ਜ਼ਿੰਦਗੀ ਵਧੀਆ ਬਣਦੀ ਹੈ। ਇਹ ਸਾਨੂੰ ਬਹੁਤ ਜ਼ਰੂਰੀ ਹੈ। ਇੱਦਾਂ ਦੇ ਆਪਣੇ ਪਰਿਵਾਰਾਂ 'ਚ ਸਮਾਗਮ ਉਲੀਕਣ ਦੀ ਕੋਸ਼ਿਸ਼ ਕਰੋ ਤਾਂ ਕਿ ਸਾਨੂੰ ਗੁਰਮਤਿ ਦੀ ਸਮਝ ਲੱਗੇ, ਸਾਡੇ ਪਰਿਵਾਰਾਂ ਵਿੱਚ ਗੁਰਮਤਿ ਆਵੇ, ਕਿਉਂਕਿ ਅਸੀਂ ਆਦੀ ਨਹੀਂ ਆ ਇਹਨਾਂ ਸਮਾਗਮਾਂ ਦੇ ਵਿੱਚ ਬੈਠਣ ਦੇ। ਆਮ ਸਾਡੇ ਹੁੰਦਾ ਵੀ ਵਿਆਹ ਸ਼ਾਦੀ ਹੋਈ, ਅਸੀਂ ਦਬਦਬਾ ਮਹਾਰਾਜ ਦੇ ਸਰੂਪ ਤੋਂ ਪਾਠ ਕਰਾਇਆ, ਅਰਦਾਸ ਕਰਾਈ ਤੇ ਸਰੂਪ ਨੂੰ ਗੁਰਦੁਆਰਾ ਸਾਹਿਬ ਲੈ ਗਏ। ਉਸ ਤੋਂ ਬਾਅਦ ਆਪਣਾ ਨੱਚਣਾ, ਟੱਪਣਾ, ਖਾਣਾ ਪੀਣਾ ਉਧਰ ਤੁਰ ਗਏ। ਬਹੁਤ ਸੋਹਣੇ ਤਰੀਕੇ ਨਾਲ ਅਸੀਂ ਗੁਰਮਤਿ ਦੇ ਦਾਇਰੇ 'ਚ ਰਹਿ ਕੇ ਵੀ ਆਪਣੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਕਰ ਸਕਦੇ। ਮੈਂ ਪਹਿਲਾਂ ਆਰੰਭ 'ਚ ਬੇਨਤੀ ਕੀਤੀ ਆ, ਅਸੀਂ ਕੱਲ੍ਹ ਹੀ ਮਾਲਵੇ 'ਚ ਗਏ ਸੀ ਤੇ ਉਹਨਾਂ ਨੇ ਆਪਣੇ ਬੱਚੇ ਦਾ ਆਨੰਦ ਕਾਰਜ 3 ਦਿਨ ਪਹਿਲਾਂ ਕੀਤਾ, ਐਨ ਸਿੱਧਾ ਬਿਲਕੁਲ ਸਾਦਾ ਕੀਤਾ। ਤੋਂ ਆਪਣੇ ਪਰਿਵਾਰ 'ਚ ਮੁੜ ਕੇ ਉਹਨੇ ਇਹਦਾ ਗੁਰਮਤਿ ਸਮਾਗਮ ਲਿਖਿਆ। ਸਾਰੀ ਸੰਗਤ ਬੜੇ ਪਿਆਰ ਨਾਲ, ਲੜਕੀ ਪਰਿਵਾਰ ਵਾਲੇ ਵੀ ਆਏ, ਲੜਕੇ ਪਰਿਵਾਰ ਵਾਲਿਆਂ ਨੇ, ਰਿਸ਼ਤੇਦਾਰ, ਸਾਰੀ ਪਿੰਡ ਦੀ ਸੰਗਤ ਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ। ਤੋਂ ਬੜੇ ਪਿਆਰ ਨਾਲ ਸੰਗਤ ਨੇ ਬੈਠ ਕੇ vichar ਸਰਵਣ ਕੀਤੇ। ਆਪਾਂ ਨੂੰ ਆਪਣੇ ਪਰਿਵਾਰਾਂ ਦੇ ਮਾਹੌਲ ਵਧੀਆ ਬਣਾਉਣ ਦੀ ਲੋੜ ਆ, ਤਾਂ ਕਿ ਸਾਡੇ ਘਰਾਂ ਵਿੱਚ ਗੁਰਮਤਿ ਆਵੇ, ਅਸੀਂ ਗੁਰਮਤਿ ਦੀ vichar ਉੱਤੇ ਪਹਿਰਾ ਦਈਏ ਤੇ ਨਸ਼ਿਆਂ ਤੋਂ ਤੌਬਾ ਕਰੀਏ। ਕਿਸੇ ਨੇ ਨਹੀਂ ਸਾਨੂੰ ਕਹਿਣਾ ਨਸ਼ੇ ਛੱਡੋ, ਆਪਣੀ ਜ਼ਿੰਮੇਵਾਰੀ ਬਣਦੀ ਵੀ ਛੱਡ ਦਿਓ ਹੁਣ। ਜਿਨ੍ਹਾਂ ਦੇ ਵੀ ਜ਼ਿੰਦਗੀ 'ਚ ਨਸ਼ੇ ਵਰਗੀ ਬਿਮਾਰੀ ਹੈਗੀ ਆ, ਲਾਹ ਦਿਓ ਆਪਣੇ ਗਲਾਂ 'ਚੋਂ ਵੀ ਬਹੁਤ ਹੋ ਗਿਆ ਹੁਣ, ਬੜੀ ਜ਼ਿੰਦਗੀ ਖਰਾਬ ਕਰਕੇ ਬੈਠ ਲਈ ਆ। ਹੁਣ ਅਸੀਂ ਇਸ ਦਲਦਲ ਨੂੰ ਵਿੱਚੋਂ ਬਾਹਰ ਨਿਕਲ ਕੇ ਗੁਰਮਤਿ ਉੱਤੇ ਪਹਿਰਾ ਦੇਣ ਦਾ ਆਪਾਂ ਯਤਨ ਕਰਨਾ। ਸਾਰਿਆਂ ਦਾ ਧੰਨਵਾਦ ਸਾਧ ਸੰਗਤ ਜੀ, ਕਿਉਂਕਿ ਸਮਾਂ ਲਿਮਟਿਡ ਹੈ ਜੀ, ਮੈਂ ਪਹਿਲਾਂ ਆ ਗਿਆ ਸੀ, ਮੇਰੀ ਬੇਨਤੀ ਹੈ, ਕਿਉਂਕਿ ਭਾਈ ਸਾਹਿਬ ਹੁਣਾਂ ਨੂੰ ਸਮਾਂ ਤੈਅ 10:30 ਵਜੇ ਦਾ, ਤਾਂ ਮੇਰੀ ਜ਼ਿੰਦਗੀ ਦੇ ਕੁਝ ਅਸੂਲ ਨੇ। ਮੈਂ ਇਹ ਨਹੀਂ ਕਹਿੰਦਾ ਵੀ ਸੰਗਤ ਸਾਨੂੰ ਉਡੀਕੇ, ਅਸੀਂ 10:15 ਹੀ ਇੱਥੇ ਪਹੁੰਚ ਗਏ ਸੀ, ਅਸੀਂ 10:15 ਵਜੇ ਪੂਰੇ ਇੱਥੇ ਘਰ 'ਚ ਪਹੁੰਚ ਗਏ ਸੀ। ਤੋ ਚਲੋ ਜਲ ਪਾਣੀ ਛਕਦਿਆਂ ਲੇਟ ਹੋ ਗਏ ਸਮਾਗਮ ਥੋੜ੍ਹਾ ਜਿਹਾ। ਤੋ ਮੇਰੀ ਬੇਨਤੀ ਹੈ ਇੰਨੀ ਕੁ ਸੇਵਾ ਪ੍ਰਵਾਨ ਕਰਿਓ, ਕਿਉਂਕਿ ਸਾਡੇ ਅੱਗੇ ਵੀ ਰੁਝੇਵੇਂ, ਅਸੀਂ ਅੱਗੇ ਜਾਣਾ ਹੈ, ਕਿਉਂਕਿ ਟਾਈਮ ਦੇ ਨਾਲ ਹੀ ਜਿਹੜਾ ਉਹ ਦੀਵਾਨ ਦੀ ਸਮਾਪਤੀ ਹੋਣੀ ਬਹੁਤ ਜ਼ਰੂਰੀ ਆ। ਬਹੁਤ ਪਰਿਵਾਰ ਨੇ, ਸੰਗਤਾਂ ਨੇ, ਰਿਸ਼ਤੇਦਾਰਾਂ ਨੇ ਬੜੇ ਪਿਆਰ ਨਾਲ ਟਿਕਾ ਕੇ, ਸੱਚੀ ਗੱਲ ਹੈ, ਬੜਾ ਆਨੰਦ ਆਇਆ ਹੈ। ਧੰਨਵਾਦ ਸਮੂਹ ਸੰਗਤ ਦਾ, ਸਮੂਹ ਪਰਿਵਾਰ ਦਾ। ਤੁਸੀਂ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ 'ਚ ਸਮਾਂ ਕੱਢ ਕੇ ਪਰਿਵਾਰ ਦੀ ਇਸ ਖੁਸ਼ੀ ਵਿੱਚ ਸ਼ਾਮਲ ਹੋ ਕੇ ਖੁਸ਼ੀ ਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਇਸ ਸਮਾਗਮ ਵਿੱਚ ਹਾਜ਼ਰੀ ਭਰੀ ਹੈ, ਸਾਰਿਆਂ ਦਾ ਧੰਨਵਾਦ। ਇੱਥੋਂ ਦੇ ਸਮੂਹ ਗ੍ਰੰਥੀ ਸਾਹਿਬਾਨ ਜਿਨ੍ਹਾਂ ਨੇ ਵੀ gurbani ਦਾ ਪਾਠ ਕੀਤਾ ਹੈ, ਸਾਰਿਆਂ ਦਾ ਧੰਨਵਾਦ। ਨਗਰ ਪੰਚਾਇਤ ਦਾ, ਸਾਰੀ ਸੰਗਤ ਦਾ, ਸੇਵਾਦਾਰ ਸਮੂਹ ਵੀਰਾਂ ਦਾ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਕੇ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰੀਏ, ਫਿਰ ਸਮਾਪਤੀ ਹੈ ਜੀ। ਰਾਮ ਕਲੀ ਮਹਲਾ ਤੀਜਾ ਆਨੰਦ।